ਰੱਖੀ ਹੋਈ ਹੈ। ਅੱਜ ਮਲੇਰਕੋਟਲਾ ਸ਼ਹਿਰ ਅੰਦਰ ਈਦ ਦੇ ਤਿਉਹਾਰ ਦੇ ਚੋਣਾਂ ਦੇ ਮਕਸਦ ਨਾਲ ਦਿੱਲੀ ਗੇਟ ਤੋਂ ਪਿੱਪਲ ਵਾਲਾ ਚੌਂਕ ਤੱਕ ਬੀਐਸਐਫ ਦੀ ਕੰਪਨੀ ਦੇ ਭਾਰੀ ਪੁਲਿਸ ਫੋਰਸ ਸਮੇਤ ਪੁਲਿਸ ਅਧਿਕਾਰੀਆਂ ਨਾਲ ਪੈਦਲ ਮਾਰਚ ਕੀਤਾ। ਡਾਕਟਰ ਸਿਮਰਨ ਨੇ ਦੱਸਿਆ ਕਿ ਚੋਣਾਂ ਲਈ ਕੋਡ ਲੱਗ ਚੁੱਕਿਆ ਹੈ। ਇਸ ਪੁਲਿਸ ਨੇ ਵੀ ਮਾੜੇ ਅਨਸਰਾਂ ਖਿਲਾਫ ਹੁਣ ਜ਼ਿਆਦਾ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਨੇ ਲਾਇਸੈਂਸ ਅਸਲਾ ਧਾਰੀਆਂ ਨੂੰ ਅਪੀਲ ਵੀ ਕੀਤੀ ਕਿ ਉਹ ਆਪਣੇ ਅਸਲੇ ਜਮ੍ਹਾਂ ਕਰਵਾ ਦੇਣ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਉਹਨੂੰ ਕਿਹਾ ਦਿੰਦਰ ਨੂੰ? ਹਾਂ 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 ਹਾਂ, ਆਹੋ, ਉੱਥੇ ਸਾਈਡ ਜੀ ਦੇ ਦੱਬ ਕੇ ਲਾ ਦੇ ਬਾਅਦ ਚ।
ਸਾਰੇ ਜਿਹੜਾ ਹੈਗਾ ਤਿੰਨੋਂ ਸਬ ਡਿਵੀਜ਼ਨਾਂ, ਇਹਨਾਂ ਦਾ ਏਰੀਆ ਇਹ ਆਪਾਂ ਕਵਰ ਕਰਨਾ ਆ।
ਪਤਾ ਹੈ, ਬਾਕੀ ਲੀਡ ਕਰਨਗੇ ਪੈਰਾਮਿਲਟਰੀ ਦੀ ਫੋਰਸ। ਤੁਹਾਨੂੰ ਗੱਲ ਸਮਝ ਆ ਰਹੀ ਹੈ ਵੀ ਆ ਤੁਸੀਂ?
ਪੰਜਾਬ ਚ ਗਿਆ ਨਾ, ਪੰਜਾਬ ਸਟੇਟ ਤੋਂ ਬਾਹਰ ਨਹੀਂ ਜਾਂਦੇ, ਬਾਰਡਰ ਜਿਹੜਾ ਮਰਜ਼ੀ ਕਰ। ਹੈਲੋ, ਟ੍ਰੈਫਿਕ ਤਾਂ ਹੁੰਦੀ ਹੈ ਜਾਂਦੀ।
ਦੇਖੀਏ, ਜਿਹੜੀ ਰਿਕੁਆਇਰਡ ਫੋਰਸ ਹੈਗੀ ਹੈ, ਉਹ ਅਸੀਂ ਹਾਲੇ ਜਿਹੜੀ ਹੈ ਇਨੀਸ਼ੀਅਲ ਫੇਜ਼ ਹੈਗਾ ਹੈ ਤੇ ਅ, ਜਿਹੜੀ ਫੋਰਸ ਆਈ ਹੈ ਉਹਦਾ ਅ, ਅਸੀਂ ਮ, ਇੱਕ ਕੰਪਨੀ ਆਈ ਹੋਈ ਹੈ ਸਾਡੇ ਕੋਲ। ਇਸ ਤੋਂ ਇਲਾਵਾ ਸਾਡੀ ਜ਼ਿਲ੍ਹੇ ਦੀ ਆਪਣੀ ਫੋਰਸ ਹੈ ਤੇ ਕੁਝ ਜਿਹੜੀ ਆਰਮ ਦੀ ਫੋਰਸ ਹੈਗੀ ਹੈ, ਪਰ ਜਿਹੜੀ ਐਕਚੁਅਲ ਪੋਲਿੰਗ ਦੇ ਟਾਈਮ ਫੋਰਸ ਆਣੀ ਹੈ, ਉਹਦੀ ਪ੍ਰੋਜੈਕਸ਼ਨ ਕੁਝ ਹੋਰ ਹੈ। ਉਹ ਜਦੋਂ ਇਲੈਕਸ਼ਨ ਪ੍ਰੋਸੈਸ ਐਕਟਿਵ ਫੇਜ਼ 'ਚ ਆਏਗਾ, ਉਦੋਂ ਬਾਕੀ ਫੋਰਸ ਦੀ ਜਿਹੜੀ ਹੈ ਡਿਮਾਂਡ ਕੀਤੀ ਜਾਏਗੀ।
ਅੱਜ ਫਲੈਗ ਮਾਰਚ ਰਿਕਵਰੀ ਹੋਈ ਹੈ ਕਿ ਇਲੈਕਸ਼ਨ ਦੇ ਦੌਰਾਨ?
ਜੀ। ਇਲੈਕਸ਼ਨ ਦੇ ਸੰਬੰਧ ਵਿੱਚ ਦੇਖੋ, ਕੱਲ ਐਕਸਾਈਜ਼ ਦੇ ਪਰਚੇ ਹੋਏ ਹੈ, ਦੋ ਪੋਪੀ ਹਸਕ ਦੇ ਪਰਚੇ ਹੋਏ ਹੈ, ਜਿਨ੍ਹਾਂ 'ਚ ਕਮਰਸ਼ੀਅਲ ਰਿਕਵਰੀ ਹੋਈ ਹੋਈ ਹੈ ਜੀ।
ਮੈਡਮ, ਜਿਹੜੀ ਇਹ ਫੋਰਸ ਆਈ ਹੈ, ਕੰਪਨੀ ਆਈ ਹੈ, ਕੀ ਇਹਨਾਂ ਤੋਂ ਚੌਂਕਾਂ ਦੇ ਵਿੱਚ ਵੀ ਕੰਮ ਲਿਆ ਜਾਏਗਾ ਤਾਂ ਕਿ ਲੋਕਾਂ ਦੇ ਜਾਂ ਇਸੇ ਤਰ੍ਹਾਂ ਫਲੈਗ ਮਾਰਚਾਂ ਦੇ?
ਜੀ। ਦੇਖ ਨਹੀਂ, ਦੇਖੋ, ਇਹਦਾ ਕੰਪਰੀਹੈਂਸਿਵ ਪਲਾਨ ਬਣਿਆ ਹੋਇਆ ਹੈ। ਜਿਹੜੀ ਫੋਰਸ ਆਈ ਹੋਈ ਹੈ, ਉਹਨਾਂ ਨੂੰ ਡਿਫਰੈਂਟ ਪੁਆਇੰਟਸ 'ਤੇ ਅ, ਵਰਤਿਆ ਜਾਏਗਾ। ਫਲੈਗ ਮਾਰਚ ਤੋਂ ਇਲਾਵਾ ਇਹਨਾਂ ਦੇ ਡੇਲੀ ਚੌਵੀ ਘੰਟੇ ਦੇ ਨਾਕੇ ਵੀ ਲੱਗ ਰਹੇ ਹੈ। ਬਾਕੀ ਜਿੱਥੇ ਵੀ ਏਰੀਆ ਡੋਮੀਨੇਸ਼ਨ ਜਾਂ ਹੋਰ ਕੋਈ ਐਕਸਰਸਾਈਜ਼ ਕਰਨੀ ਹੈ, ਕਿਤੇ ਨਾਕਾ ਲਗਾਉਣਾ ਹੈ, ਕੋਈ ਚੈੱਕ ਪੁਆਇੰਟ ਬਣਾਉਣਾ ਹੈ, ਉੱਥੇ ਸਾਰੀ ਜਗ੍ਹਾ ਯੂਜ਼ ਕੀਤਾ ਜਾਏਗਾ ਜੀ।
ਅੱਜ ਫਲੈਗ ਮਾਰਚ ਕਿੱਥੋਂ ਕਿੱਥੋਂ ਚੱਲੇਗਾ?
ਅੱਜ ਫਲੈਗ ਮਾਰਚ ਆਲਮੋਸਟ ਅਸੀਂ ਪੂਰਾ ਹੀ ਡਿਸਟ੍ਰਿਕਟ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਜਿਹੜੇ ਮੇਜਰ ਏਰੀਆਜ਼ ਹੈ, ਉਹ ਕਵਰ ਕਰਾਂਗੇ। ਅ, ਫਿਲਹਾਲ ਅਸੀਂ ਇੱਥੋਂ ਸਿਟੀ ਮਲੇਰਕੋਟਲਾ ਤੋਂ ਸ਼ੁਰੂ ਕਰ ਰਹੇ ਹਾਂ, ਜਿੱਥੇ ਪਹਿਲਾਂ ਅਸੀਂ ਔਨ ਫੁੱਟ ਫਲੈਗ ਮਾਰਚ ਕਰਾਂਗੇ, ਬਾਅਦ 'ਚੋਂ ਅਸੀਂ ਵਹੀਕਲ ਦੇ ਥਰੂ ਫਲੈਗ ਮਾਰਚ ਕਰਾਂਗੇ ਤੇ ਇਦਾਂ ਹੀ ਸਿਮਿਲਰਲੀ ਦੂਜੀਆਂ ਸਬ ਡਿਵੀਜ਼ਨਸ 'ਚ ਵੀ ਅਸੀਂ ਫੁੱਟ ਫਲੈਗ ਮਾਰਚ ਤੇ ਬਾਕੀ ਜਿਹੜੀ ਹੈ ਵਹੀਕਲ ਤੇ ਫਲੈਗ ਮਾਰਚ ਕਰਾਂਗੇ।
ਕੀ ਮੈਸੇਜ ਦੇਣਾ ਆਮ ਜਨਤਾ ਨੂੰ?
ਆਮ ਜਨਤਾ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਅਮਨ ਕਾਨੂੰਨ ਦੀ ਸ਼- ਵਿਵਸਥਾ ਨੂੰ ਬਰਕਰਾਰ ਰੱਖਣ, ਪ੍ਰਸ਼ਾਸਨ ਦਾ ਸਹਿਯੋਗ ਕਰਨ ਤੇ ਇੱਕ ਜਿਹਨਾਂ ਦੇ ਲਾਇਸੈਂਸ ਹੋਲਡਰਸ ਹੈ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਲਦ ਤੋਂ ਜਲਦ ਆਪਣਾ ਜਿਹੜੇ ਅਸਲੇ ਜਮ੍ਹਾਂ ਕਰਾ ਦੇਣ ਜੀ। ਜੀ।
ਪਰ ਚੋਰੀਆਂ ਜਿਹੜੀਆਂ ਦਿਨ ਰਾਤ ਰਾਤ ਨੂੰ ਬਹੁਤ ਜ਼ਿਆਦਾ ਵੱਧ ਗਈਆਂ ਸ਼ਹਿਰ 'ਚ, ਇਹਦੇ ਕਰਕੇ।
ਕੋਈ ਗੱਲ ਨਹੀਂ, ਅਸੀਂ ਉਹਦੇ ਤੇ ਵੀ ਕਾਰਵਾਈ ਕਰਾਂਗੇ, ਪੁਲਿਸ ਦੀ ਪ੍ਰੈਜ਼ੈਂਸ ਵਧਾਵਾਂਗੇ, ਏਰੀਆ ਡੋਮੀਨੇਸ਼ਨ ਕਰਾਂਗੇ ਤੇ ਇਹਦਾ ਵੀ ਹੱਲ ਹੋ ਜਾਏਗਾ। ਇਨਫੈਕਟ ਮੇਰੇ ਖਿਆਲ ਅ, ਦੋ ਤਿੰਨ ਗਰੋਹ ਤੇ ਅਸੀਂ ਫੜੇ ਹੋਏ ਆ ਤੇ ਸਨੈਚਿੰਗ ਵਗੈਰਾ ਵਾਲੇ ਤਾਂ ਉਹ ਮੇਰੇ ਖਿਆਲ ਰੁਕ ਵੀ ਗਿਆ ਹੈ ਕੁਛ ਹੱਦ ਤੱਕ ਤੇ ਬਾਕੀ ਅਸੀਂ ਇੱਥੇ ਕੰਮ ਕਰਦੇ ਰਵਾਂਗੇ ਜੀ।
ਇੱਕ ਮੈਡਮ, ਇੱਥੇ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਜ਼ਰੂਰੀ ਆ, ਸਕੂਲ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ, ਜਾਮ ਲੱਗਦਾ।
ਮੈਡਮ ਜੀ, ਟ੍ਰੈਫਿਕ
ਉਹ- ਉਹ ਜ਼ਰੂਰ ਕਰਾਂਗੇ ਜੀ ਮਸਲਾ ਹੱਲ। ਮੇਰੇ ਖਿਆਲ I think ਮੈਨੂੰ ਰਿਪਰੈਜ਼ੈਂਟੇਸ਼ਨ ਮਿਲੀ ਸੀਗੀ ਸਿਟੀ ਦੇ ਰਿਪਰੈਜ਼ੈਂਟੇਟਿਵਸ ਵੱਲੋਂ ਤੇ ਅਸੀਂ ਉਹਦਾ ਮ- ਮਸਲਾ ਹੱਲ ਕਰਾਂਗੇ ਜੀ। ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਅ, ਅਨਅਧਿਕਾਰਿਤ ਪਾਰਕਿੰਗ ਵਗੈਰਾ ਨਾ ਕਰਨ ਤੇ ਜਿੱਥੇ ਜਿੱਥੇ ਪੁਲਿਸ ਅ, ਪ੍ਰਸ਼ਾਸਨ ਤੁਹਾਨੂੰ ਰੋਕਦੀ ਹੈ ਕਿ ਇੱਥੇ ਵਹੀਕਲ ਨਾ ਪਾਰਕ ਕਰੋ, ਇੱਥੋਂ ਇਸ ਹੱਦ ਤੋਂ ਅੱਗੇ ਇਨਰ ਸਿਟੀ 'ਚ ਨਾ ਵਹੀਕਲ ਲੈ ਕੇ ਜਾਓ, ਉਹ ਵੀ ਸਾਡੇ ਨਾਲ ਕੋਆਪਰੇਟ ਕਰਨ।
ਮੈਡਮ ਜੀ, ਟ੍ਰੈਫਿਕ ਨੂੰ ਦੇਖ ਮੈਡਮ ਜੀ, ਟ੍ਰੈਫਿਕ ਨੂੰ ਦੇਖਦੇ ਹੋਏ ਜਿਵੇਂ ਇਹੀ ਚੌਂਕ ਦੀ ਜੇ ਗੱਲ ਕਰੀਏ, ਇੱਥੇ ਬਾਕਾਇਦਾ ਡਿਊਟੀ ਚਾਹੀਦੀ ਹੈ ਪੁਲਿਸ ਮੁਲਾਜ਼ਮਾਂ ਦੀ ਔਰ ਕਾਲਜ ਚੌਂਕ ਜਿਹੜਾ ਹੈਗਾ, ਉੱਥੇ ਹਰ ਟਾਈਮ ਭਰਿਆ ਰਹਿੰਦਾ ਜੀ ਉਹ।
ਜੀ ਜੀ ਜੀ। ਦੇਖੀਏ, ਅ, ਮੈਂ ਤੁਹਾਨੂੰ ਫਿਰ ਅਪੀਲ ਕਰੂੰਗੀ ਕਿ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੇਗੀ ਪਬਲਿਕ ਤੇ ਤਾਂ ਹੀ ਇਹ ਮਸਲਾ ਹੱਲ ਹੋ ਸਕਦਾ ਹੈ। ਇਕੱਲਾ ਪੁਲਿਸ ਪ੍ਰਸ਼ਾਸਨ ਵੀ ਇਹਦੇ 'ਚ ਕੋਈ ਉਹ ਨਹੀਂ ਕਰ ਸਕਦਾ, because ਜਿਹੜੀ ਆਪਣਾ ਏਰੀਆ ਦਾ ਲੇਆਊਟ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਵਿਦਆਊਟ ਪਬਲਿਕ ਅਸੀਂ ਟ੍ਰੈਫਿਕ ਮੁਲਾਜ਼ਮਾਂ ਨੂੰ ਵੀ ਨਾਲ ਵੀ ਇਹਨੂੰ ਕੰਟਰੋਲ ਨਹੀਂ ਕਰ ਸਕਦੇ। ਇਹ 'ਚ ਸਾਨੂੰ ਪਬਲਿਕ ਦਾ ਸਹਿਯੋਗ ਬਹੁਤ ਜ਼ਰੂਰੀ ਚਾਹੀਦਾ ਜੀ।
ਮੈਡਮ, ਟ੍ਰੈਫਿਕ ਦੇ ਜਿਹੜੇ ਇਨਕਰੋਚਮੈਂਟ ਵਾਸਤੇ ਕਿਆ ਨਗਰ ਕੌਂਸਲ ਤੁਹਾਡਾ ਸਾਥ ਨਹੀਂ ਦੇ ਰਹੀ? ਕੀ ਕੀ ਹੈ, ਇੰਨੀ ਇਨਕਰੋਚਮੈਂਟ ਵੱਡੀ ਹੋਈ ਹੈ ਨਗਰ?
ਦੇਖੀਏ, ਅੱਜ ਆਪਣੀ ਅੱਜ ਆਪਣੀ ਜਿਹੜੀ ਹੈ ਫਲੈਗ ਮਾਰਚ ਬਾਰੇ ਤੇ ਇਲੈਕਸ਼ਨਾਂ ਬਾਰੇ ਸੰਬੰਧੀ ਇਹ ਬਰੀਫ ਸੀਗਾ ਤੇ ਇਹ ਬਾਅਦ ਚੋਂ ਆਪਾਂ ਦੁਬਾਰਾ ਇਹਦੇ ਬਾਰੇ ਪ੍ਰੈਸ 'ਚ।
ਠੀਕ।